ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰ ਰਹੇ ਹਾਂ, ਇੰਗਲੈਂਡ ਦੇ ਵਿੱਚ ਇੱਕ ਚੈਨਲ ਚੱਲਦਾ ਹੈ PBC, ਤੇ ਉਹਦੇ ਤੇ ਦੋ ਵੱਡੇ ਮਹਾਨ ਪੱਤਰਕਾਰ ਬਹਿੰਦੇ ਨੇ, ਇੱਕ ਰਘਵੀਰ ਸਿੰਘ, ਇੱਕ ਜਗਮੀਤ ਸਿੰਘ ਜੀਤਾ ਕਰਕੇ ਆ। ਤੇ ਕੱਲ੍ਹ ਦੀ ਇਹਨਾਂ ਦੀ ਵੀਡੀਓ ਘੁੰਮ ਰਹੀ ਹੈ, ਕਹਿੰਦੇ ਅਸੀਂ PBC ਨੂੰ ਬਚਾਉਣ ਵਾਸਤੇ ਇੰਗਲੈਂਡ ਦੇ ਲੋਕਾਂ ਦੇ ਕੋਲੋਂ ਮਦਦ ਮੰਗਦੇ ਹਾਂ, ਜਾਣੀ ਕਿ ਪੌਂਡ ਇਕੱਠੇ ਕਰਕੇ ਦਿਓ। 30,000 ਤਾਂ ਕਹਿੰਦੇ ਸਾਡੇ ਕੋਲੇ ਆ ਗਿਆ, ਹਾਲੇ ਕਹਿੰਦੇ 30,000 ਦੇ ਬਿੱਲ ਭਰਨੇ ਨੇ ਅਸੀਂ, ਉਹ ਬਾਕੀ ਨੇ। ਤੁਸੀਂ ਇਹਨਾਂ ਦਾ ਚੈਨਲ ਰਿਸਰਚ ਕਰਕੇ ਦੇਖੋ, 15-16 ਹਜ਼ਾਰ ਸਬਸਕ੍ਰਾਈਬਰ ਨੇ ਇਹਨਾਂ ਦੇ। ਪਹਿਲਾਂ ਨੂੰ ਹਰਾਮਖੋਰਾਂ ਨੂੰ ਇਹ ਪੁੱਛੋ ਵੀ ਤੁਹਾਨੂੰ ਖਰਚਾ ਕਾਹਦਾ ਹੈ, ਤੁਹਾਡੇ ਚੈਨਲ ਤੇ ਖਰਚਾ ਕਾਹਦਾ ਹੈ, ਤੁਸੀਂ ਕਿੰਨੇ ਕੁ ਐਡੀਟਰ ਰੱਖੇ ਹੋਏ ਨੇ, ਕਿੰਨੇ ਕੁ ਪੱਤਰਕਾਰ ਰੱਖੇ ਹੋਏ ਨੇ, ਇੱਕ ਸਟੂਡੀਓ ਤੁਹਾਡਾ ਬਣਿਆ ਹੋਇਆ। ਕਹਿੰਦੇ 1600-1700 ਪਾਉਂਡ ਰੋਜ਼ ਦਾ ਖਰਚਾ ਹੈ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹ ਦੋਨੋਂ ਹੀ ਖੱਚ ਨੇ ਔਰ ਇਹ ਉਹ ਲੋਕ ਨੇ ਜਿਹੜੇ khalistan ਦਾ ਲੌਲੀਪੌਪ ਦੇ ਕੇ ਨੌਜਵਾਨਾਂ ਨੂੰ ਮਰਵਾ ਰਹੇ ਨੇ। ਇਹ ਸੱਚਾਈ ਹੈ। ਅਸੀਂ ਮੰਗਦੇ ਹਾਂ ਜੀ, ਆਪਣੇ ਲਈ ਨਹੀਂ, ਚੈਨਲ ਲਈ। ਸਾਡਾ ਚੈਨਲ ਬਚਾਓ, ਸਾਨੂੰ ਪੌਂਡ ਇਕੱਠੇ ਕਰਕੇ ਦਿਓ, ਇੰਗਲੈਂਡ ਦੇ ਲੋਕਾਂ ਨੂੰ ਕਹਿ ਰਿਹਾ। ਦੂਜੇ ਪਾਸੇ ਕਹਿੰਦੇ ਇੰਗਲੈਂਡ ਵਿੱਚ ਮੰਦੀ ਚੱਲਦੀ ਹੈ, ਕਾਰੋਬਾਰ ਠੱਪ ਨੇ। ਹੁਣ ਕੀ ਕਰੀਏ ਦੱਸੋ? ਹਰਾਮਖੋਰੋ, ਤੁਸੀਂ ਚੈਨਲ ਤੇ ਬਹਿ ਕੇ ਮਰਵਾਉਣਾ ਤਾਂ ਨੌਜਵਾਨਾਂ ਨੂੰ ਹੈ, ਲੋਕਾਂ ਦੇ ਪੁੱਤਾਂ ਨੂੰ ਮਰਵਾਉਣਾ ਹੈ, khalistan ਦਾ ਲੌਲੀਪੌਪ ਦੇ ਕੇ ਭਾਰਤ ਦੇ ਖਿਲਾਫ ਭੜਕਾਉਣਾ ਤੁਸੀਂ ਲੋਕਾਂ ਨੂੰ। ਹੋਰ ਤਾਂ ਤੁਸੀਂ ਕੰਮ ਕੋਈ ਕਰਨਾ ਨਹੀਂ। ਇਹ ਦੋ ਨੇ, ਰਘਵੀਰ ਤੇ ਇੱਕ ਜੀਤਾ, ਪੂਰਾ ਨਾਂ ਨਾ ਲਈਏ, ਇਹ ਖੋਤੇ ਨੇ ਸਿਰੇ ਦੇ। ਹੁਣ ਜਦੋਂ ਮੇਰੀ ਵੀਡੀਓ ਸੁਣਨਗੇ ਨਾ, ਅੱਗ ਦੇਖੀ ਲੱਗਦੀ, ਫਿਰ ਕਹਿਣਗੇ ਉਹ ਤੂੰ ਚੋਰ ਐ, ਤੂੰ ਫਲਾਨਾ ਐ, ਤੂੰ ਧਮਕਾ ਐ, ਤੂੰ ਇੰਨਾ ਐ, ਤੂੰ ਫਲਾਨਾ, ਬੜਾ ਕੁਛ ਭੌਂਕਣਾ ਇਹਨਾਂ ਨੇ। ਪਰ ਮੈਂ ਦੱਸਣਾ ਚਾਹੁੰਦਾ, ਜਿਹੜੇ ਇੰਗਲੈਂਡ ਦੇ ਬਸ਼ਿੰਦੇ ਲੋਕ ਨੇ, ਖਾਸ ਕਰਕੇ ਪੰਜਾਬੀ ਸਿੱਖ ਕਮਿਊਨਿਟੀ, ਥੋੜ੍ਹਾ ਜਿਹਾ ਗੌਰ ਕਰਕੇ ਦੇਖਿਓ ਵੀ ਇਹ ਚੈਨਲ ਤੇ ਬਹਿ ਕੇ ਕਰਦੇ ਕੀ ਹੈ। ਕੀ ਤੁਸੀਂ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਕੀ ਚਾਹੁੰਦੇ ਹੋ? ਕਾਹਦੇ ਲਈ ਤੁਹਾਨੂੰ ਪਾਉਣ ਚਾਹੀਦੇ ਨੇ? ਖਰਚਾ ਕਿੱਥੇ ਕਰਦੇ ਹੋ? ਬੜੇ ਬੀਬੇ ਬਣ ਕੇ ਬੈਠੇ ਆ।
ਕਿ PBC channel ਨੂੰ ਬਚਾਓ, ਸਾਡੀ ਮਦਦ ਕਰੋ। ਕੀ ਹੋਇਆ ਤੁਹਾਡੇ ਚੈਨਲ ਨੂੰ? ਕਿੱਡਾ ਕੁ ਵੱਡਾ ਚੈਨਲ ਹੈ, 15-16 ਹਜ਼ਾਰ ਸਬਸਕ੍ਰਾਈਬਰ ਹੈ ਤੁਹਾਡਾ, ਕਿਵੇਂ ਦੁਹਾਈ ਪਾਈ ਹੈ। ਜਿਹੜੇ ਇੰਗਲੈਂਡ ਦੇ ਵਿੱਚ ਲੋਕ ਰਹਿੰਦੇ ਨੇ, ਖਾਸ ਕਰਕੇ ਪੰਜਾਬੀ ਜਾਂ ਸਿੱਖ ਕਮਿਊਨਿਟੀ ਜਾਂ ਹੋਰ ਵੀ ਜਿਹੜੇ ਇਹਨਾਂ ਨੂੰ ਫੰਡ ਫੰਡ ਦਿੰਦੇ ਨੇ, ਭਰਾਵੋ ਥੋੜ੍ਹਾ ਬਹੁਤਾ ਸੋਚ ਲਓ ਯਾਰ, ਮਾੜਾ ਮੋਟਾ ਸਮਝ ਲਓ, ਕਿਉਂ ਇਹਨਾਂ ਲੋਕਾਂ ਦੇ ਅਸੀਂ ਗੁੰਮਰਾਹ ਹੋਇਆ। ਕਹਿੰਦੇ 30,000 ਪਾਉਂਡ ਤਾਂ ਸਾਡੇ ਕੋਲੇ ਆ ਗਿਆ, ਕਹਿੰਦੇ ਦੇਖੋ ਤੁਸੀਂ, ਜਾਣੀ ਕਿ 30 ਕੁ ਲੱਖ ਅਸੀਂ ਇਕੱਠਾ ਕਰ ਲਿਆ। ਕਰਤੂਤ ਦੇਖੋ ਨਾ ਲੋਕਾਂ ਦੀ। ਚੈਨਲ ਤੇ ਬਹਿ ਕੇ ਤੁਸੀਂ ਕਰਦੇ ਕੀ ਹੋ ਤਾਂ ਦੱਸ ਦਿਓ, ਕੀ ਕਰ ਰਹੇ ਹੋ ਚੈਨਲ ਤੇ ਬਹਿ ਕੇ ਤੁਸੀਂ? ਪਤਾ ਕੀ ਕਰਨਾ? ਮੋਦੀ ਨੇ ਆਹ ਕਹਿਤਾ, ਫਲਾਣੇ ਨੇ ਆਹ ਕਹਿਤਾ, ਝੰਡਾ ਚੜ੍ਹਾ ਦਿਓ, khalistan ਬਣਾ ਦਿਓ, ਬਸ ਲੋਕਾਂ ਨੂੰ ਗੁੰਮਰਾਹ ਕਰਨਾ, ਹੋਰ ਕੱਖ ਨਹੀਂ ਕਰਨਾ ਤੁਸੀਂ, ਤੇ ਨਾ ਹੀ ਕੀਤਾ ਅਜੇ ਤੱਕ। ਉਹ ਪਹਿਲਾਂ ਖੰਡਾ ਮਰਵਾਤਾ ਫੁਕਰਾ ਤੁਸੀਂ, ਹੁਣ ਪੰਜ ਚਾਰ ਹੋਰ ਮਰਵਾ ਦਿਓ ਬੈਠੇ ਇੱਥੇ। ਜੇ ਕਿ ਤੁਸੀਂ ਪੰਜਾਬ ਆ ਜਾਓ ਨਾ, ਤੁਹਾਡੇ ਜੁੱਤੀ ਬਹੁਤ ਫਿਰੇ। ਹੋਰ ਦਾ ਤਾਂ ਪਤਾ ਨਹੀਂ, ਮੈਂ ਤਾਂ ਜਲੂਸ ਕੱਢੂੰ ਚੰਗੀ ਤਰ੍ਹਾਂ ਜੇ ਕਿਤੇ ਮਿਲ ਗਏ ਇੰਡੀਆ ਵਿੱਚ ਆਏ ਹੋਏ। ਇੰਡੀਆ ਵਿੱਚ ਤੁਸੀਂ ਆ ਨਹੀਂ ਸਕਦੇ, ਇਹ ਤੁਹਾਨੂੰ ਪਤਾ ਹੀ ਹੈ। ਖਾਸ ਕਰਕੇ ਜਿਹੜੇ ਇੰਗਲੈਂਡ ਦੇ ਵਸਿੰਦੇ ਲੋਕ ਨੇ, ਉਹਨਾਂ ਨੂੰ ਬੇਨਤੀ ਹੈ, ਇਹਨਾਂ ਖੱਚਾਂ ਨੂੰ ਸਿਰ ਤੇ ਨਾ ਚੜ੍ਹਾਓ। 30,000 ਪਾਉਂਡ ਇਕੱਠਾ ਕਰਕੇ ਦੇ ਦਿੱਤਾ ਇਹਨਾਂ ਨੂੰ, 30,000 ਹੋਰ ਮੰਗਦੇ ਆ। ਇੰਡੀਆ ਦਾ 60,000 ਪਾਉਂਡ ਦੇ ਨਾਲ 60 ਲੱਖ ਰੁਪਈਆ ਬਣਦਾ। ਕਰ ਲਓ ਸ਼ਰਮ ਮਾੜੀ ਮੋਟੀ, ਕੋਈ ਕਾਰੋਬਾਰ ਕਰ ਲਓ। ਤੁਹਾਡੇ ਹੱਥ ਪੈਰ ਦਿੱਤੇ ਆ ਰੱਬ ਨੇ, ਟੁੱਟੇ ਤਾਂ ਨਹੀਂ, ਕੰਮ ਕਰਕੇ ਖਾਓ। ਇੱਕ ਪਾਸੇ ਕਹਿੰਦੇ ਇੰਗਲੈਂਡ ਵਿੱਚ ਮੰਦੀ ਚੱਲਦੀ ਹੈ ਜੀ, ਕਾਰੋਬਾਰ ਠੱਪ ਹੈ, ਪਰ ਸਾਡੇ ਢਿੱਡ ਭਰ ਦਿਓ, ਅਸੀਂ ਚੈਨਲਾਂ ਤੇ ਬੈਠ ਕੇ ਬੋਲਣਾ। ਕਾਹਦੇ ਲਈ ਬਈ? ਚੈਨਲ ਦਾ ਇੰਨਾ ਕਿੰਨਾ ਖਰਚਾ ਹੈ, ਦੱਸੋ ਤਾਂ ਸਹੀ ਕੀ ਕਰਦੇ ਹੋ? ਕਰ ਲਿਆ ਪ੍ਰੋਗਰਾਮ ਤੇ ਹੁਣ ਦਿਓ 30,000 ਪਾਉਂਡ ਸਾਨੂੰ ਹੋਰ। ਤੁਸੀਂ ਚੈਨਲ ਦੇ ਰਾਹੀਂ Canada, England, Australia, German, America, ਇਹਨਾਂ ਲੋਕਾਂ ਦੇ ਵਿੱਚ ਤੁਸੀਂ ਜਿਹੜੇ ਪੰਜਾਬੀ ਨੇ ਅੱਗ ਲਾਉਂਦੇ ਹੋ khalistan ਦਾ ਲੋਲੀਪੌਪ ਦੇ ਕੇ, ਹੋਰ ਤਾਂ ਤੁਸੀਂ ਕੁਛ ਕਰਦੇ ਨਹੀਂ। ਦੱਸੋ ਕਿਹੜੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚੇ ਤੁਸੀਂ ਫੀਸ ਭਰਦੇ ਹੋ? ਦੱਸੋ ਤੁਸੀਂ। ਉਹ ਕੰਮ ਤਾਂ ਅਸੀਂ ਕਰਨਾ ਨਹੀਂ, ਇਹ ਤਾਂ ਪੁੱਠੇ ਕੰਮ ਕਰਨੇ ਆ, ਕੌਮ ਦਾ ਜਲੂਸ ਕਢਾਉਣਾ ਅਸੀਂ, ਪੈਸੇ ਇਕੱਠੇ ਕਰੀ ਜਾਣੇ ਆ।
ਬਸ ਆਹ ਕਰਤੂਤ ਹੈ ਸਾਡੀ। ਇਹਨਾਂ ਦਾ ਨਾਂ ਹੈ ਜੀ, ਮਹਾਨ ਪੱਤਰਕਾਰ ਨੇ ਇਹ ਰਘਵੀਰ ਤੇ ਜਗਜੀਤ ਜੀਤਾ। ਐਡੀਆਂ ਵੱਡੀਆਂ ਗੱਲਾਂ ਕਰਨਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ, ਫਲਾਣਾ ਢਿਮਕਾ, ਪਤਾ ਨਹੀਂ ਕੀ ਕੁਛ ਉੱਥੇ ਬੈਠੇ ਬਣਾਈ ਜਾਂਦੇ ਆ। ਤੇ ਤੁਹਾਨੂੰ ਚੈਲੰਜ ਹੈ, ਪ੍ਰੂਫ ਕਰਕੇ ਦੱਸੋ ਵੀ ਤੁਹਾਡੇ ਖਰਚੇ ਕਿੱਥੇ ਹੁੰਦੇ ਆ। 1700 ਪਾਉਂਡ ਤੁਸੀਂ ਕਾਹਦੇ ਖਰਚ ਕਰਦੇ ਹੋ, ਦੱਸੋ ਤੁਸੀਂ, ਪ੍ਰੂਫ ਕਰਕੇ ਦਿਓ, ਫਿਰ ਪਤਾ ਲੱਗੂ। ਝੋਲੀ ਅੱਡ ਲਓ, ਮੰਗਤੇ ਬਣ ਜਾਓ, ਜਾਓ ਜਿਵੇਂ ਪਿੰਗਲਵਾੜੇ ਵਾਲੇ ਫਿਰਦੇ ਨੇ ਪੀਪੀਆਂ ਚੱਕੀ, ਆਹ ਜਿਹੜੇ ਇੱਥੇ ਭਾਟੜੇ ਫਿਰਦੇ ਹੁੰਦੇ ਨੇ ਪੰਜਾਬ ਦੇ ਵਿੱਚ ਵੀ, ਉਹਨਾਂ ਦੀ ਤਰ੍ਹਾਂ ਫੜ ਲਓ ਠੂਠੇ, ਫਿਰਦੇ ਰਹੋ ਇੰਗਲੈਂਡ 'ਚ। ਤੁਸੀਂ ਮੰਗਤੇ ਹੀ ਰਹਿਣਾ, ਕਿੱਥੇ ਮਰਜ਼ੀ ਜਾ ਕੇ ਸੈਟਲ ਹੋ ਜਾਓ, ਕਿੱਥੇ ਮਰਜ਼ੀ ਜਾ ਕੇ ਸੈਟਲ ਹੋ ਜਾਓ। ਤੁਸੀਂ ਇੰਡੀਆ ਵਿੱਚ ਵੀ ਮੰਗਤੇ ਹੀ ਸੀ, ਇੰਗਲੈਂਡ ਵਿੱਚ ਵੀ ਜਾ ਕੇ ਤੁਸੀਂ ਮੰਗਤੇ ਹੀ ਰਹਿਣਾ। ਸ਼ਰਮ ਕਰੋ ਮਾੜੀ ਮੋਟੀ, ਕਿਉਂ ਕੌਮ ਦਾ ਜਲੂਸ ਕਢਾਉਂਦੇ ਹੋ? ਇਹ ਬੇਨਤੀ ਇੰਗਲੈਂਡ ਦੇ ਉਹਨਾਂ ਲੋਕਾਂ ਨੂੰ ਹੈ ਜਿਹੜੇ ਇਹਨਾਂ ਨੂੰ ਪੌਂਡ ਪਾ ਪਾ ਕੇ ਇਹਨਾਂ ਦੇ ਘਰ ਭਰਦੇ ਨੇ। ਉਹਨਾਂ ਨੂੰ ਬੇਨਤੀ ਹੈ, ਕਿਸੇ ਗਰੀਬ ਦੇ ਬੱਚੇ ਦੀ ਫੀਸ ਭਰ ਦਿਆ ਕਰੋ। ਇੱਥੇ ਬਥੇਰੇ ਸਿਕਲੀਗਰ ਹੈਗੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਬੱਚੇ ਸਾਬਤ ਸੂਰਤ ਨੇ, ਸਿੱਖੀ ਨਾਲ ਜੁੜੇ ਹੋਏ ਨੇ, ਉਹਨਾਂ ਵੱਲ ਥੋੜ੍ਹਾ ਬਹੁਤਾ ਧਿਆਨ ਦੇ ਲਓ। ਇੱਥੇ ਹੋਰ ਬੜੇ ਲੋੜਵੰਦ ਲੋਕ ਨੇ। ਇਹਨਾਂ ਖੱਚਾਂ ਤੋਂ ਆਪਣੇ ਆਪ ਨੂੰ ਬਚਾ ਲਓ। ਨਾ ਦਸਾਂ ਨੌਹਾਂ ਦੀ ਜਿਹੜੀ ਕਮਾਈ ਕਰਦੇ ਹੋ, 12, 15-15 ਘੰਟੇ ਪਾਰਟ ਟਾਈਮ ਕੰਮ ਕਰਦੇ ਹੋ, ਉਹ ਕਮਾਈ ਇਹਨਾਂ ਨੂੰ ਨਾ ਦਿਓ। ਇਹਨਾਂ ਨੇ ਕੌਮ ਦਾ ਕੁਛ ਨਹੀਂ ਸਵਾਰਨਾ ਤੇ ਨਾ ਸਵਾਰਿਆ। ਇਹਨਾਂ ਨੇ ਕੌਮ ਨੂੰ ਲੁੱਟਿਆ ਤੇ ਲੁੱਟਦੇ ਰਹਿਣਗੇ। ਇਹਨਾਂ ਦੋਨਾਂ ਖੱਚਾਂ ਨੂੰ ਬੇਨਤੀ ਹੈ, ਸਬਰ ਕਰੋ ਮਾੜਾ ਮੋਟਾ, ਸਮਝੋ, ਨਾ ਜਲੂਸ ਕਢਾਓ ਕੌਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।